ਆਹ ਜੀ ਜਿਵੇਂ ਤੁਸੀਂ ਜਾਣਦੇ ਹੈਗੇ ਆ 8 ਜੁਲਾਈ ਨੂੰ ਇੱਕ ਗਲੋਬਲ ਇਮੀਗ੍ਰੇਸ਼ਨ ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਹੱਦ ਦੇ ਵਿੱਚ ਜੋ ਆਉਂਦਾ ਉੱਥੇ ਇੱਕ ਸ਼ਾਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੇ ਇੱਕ ਕਾਂਜ ਦੇ ਦੀਦੇ ਚ ਬੁਏ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉਥੋਂ ਦੀ ਭੱਜ ਜਾਂਦੇ ਹੈਗੇ ਸੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾ ਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ ਕੀ ਹੋਇਆ ਬਟ ਦੈਨ ਟੈਕਨੀਕਲ ਇਦੇ ਤੇ ਕੰਮ ਕਰਦੇ ਹੋਏ ਟੈਕਨੀਕਲ ਇਨਪੁਟ ਤੇ ਔਰ ਨਾਲੇ ਜੋ ਹੈਗਾ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਜੋ ਆਪਣੇ ਪੁਲਿਸ ਸਟੇਸ਼ਨ ਸਿਟੀ ਦਾ ਟੀਮ ਹੈਗਾ ਔਰ ਸੀਆਈਏ ਦੇ ਟੀਮ ਨੇ ਉਹਨੇ ਹਫਤੇ ਦੇ ਅੰਦਰ ਹੀ ਇੱਕ ਹਫਤੇ ਦੇ ਅੰਦਰ ਹੀ ਇਦੇ ਚ ਜੋ ਤਿੰਨ ਅਕਿਊਜ਼ਡ ਨੂੰ ਅਰੈਸਟ ਕੀਤੀ ਹੈਗੇ ਉਹਨਾਂ ਦਾ ਨਾਂ ਹੈਗੇ ਇੱਕ ਮਹਿਕਦੀਪ ਸਿੰਘ ਔਰ ਜੋ ਜਗਦੀਸ਼ ਸਿੰਘ ਇਹ ਦੋਵਾਂ ਨੇ ਹੀ ਹਰੀਕੇ ਹਰੀਕੇ ਪਿੰਡ ਦੇ ਹੈਗੇ ਆ ਜ਼ਿਲ੍ਹਾ ਤਰਨਤਾਰਨ ਔਰ ਉਹਦੇ ਨਾਲ ਉਹਨਾਂ ਦਾ ਇੱਕ ਸਾਥੀ ਸੀਗਾ 파ਰਸ ਉਹ ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ ਇਹ ਤਿੰਨੋਂ ਹੀ ਹੈ ਉਹ ਆਇਲਟਸ ਪੜ੍ਹਦੇ ਸੀ ਅ ਅੰਮ੍ਰਿਤਸਰ ਔਰ ਤਿੰਨੋਂ ਪਲਸ 2 ਦੀ ਪੜੇ ਹੋਏ ਨੇ ਔਰ ਜੋ ਹੈਗਾ 22 23 ਸਾਲ ਇਹਨਾਂ ਦੀ ਉਮਰ ਹੈਗੇ ਤੋਂ ਇੰਨੇ 8 ਤਰੀਕ ਨੂੰ ਆਏ ਸੀਗੇ ਆਖੇ ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ ਉਹ ਬਾਹਰ ਬੈਠਾ ਹੋਇਆ ਉਹਨਾਂ ਦੇ ਕਹਿਣ ਤੇ ਇੰਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ 10000 ਦਾ ਉਹਨਾਂ ਦੇ ਕਹਿੰਦੇ ਇੰਨੇ ਫਿਰ ਅੱਗੇ ਇੱਥੇ ਗੋਲੀ ਮਾਰ ਕੇ ਫਿਰ ਇਥੋਂ ਦੇ ਚਲ ਗਏ ਸੀ ਉਸ ਤੋਂ ਬਾਅਦ ਜੋ ਆਪਣੇ ਹਿਊਮਨ ਇੰਟੈਲੀਜੈਂਸ ਦੇ ਉੱਤੇ ਔਰ ਫਿਰ ਟੈਕਨੀਕਲ ਦੇ ਅਨਾਲਿਸਿਸ ਤੇ ਬੇਸਿਸ ਤੇ ਮਹਿਕਦੀਪ ਨੂੰ ਅਰੈਸਟ ਕੀਤਾ ਗਿਆ ਇੱਥੇ ਆਪਣੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਹੱਥੋਂ ਔਰ ਉਸ ਤੋਂ ਬਾਅਦ ਜੋ ਜਗਦੀਸ਼ ਔਰ ਪਾਰਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਜੋ 올ਡ ਬਾਈਪਾਸ ਹੈ ਵਹਾਂ ਸੇ ਅਰੈਸਟ ਕੀਤਾ ਗਿਆ ਔਰ ਉਹਨਾਂ ਵੱਲੋਂ ਦੋ ਗੱਡੀਆਂ ਜੋ ਵਾਰਦਾਤ ਦੇ ਵਿੱਚ ਯੂਜ਼ ਹੋਏ ਸੀਗੀਆਂ ਇੱਕ ਸਕੋਡਾ ਔਰ ਇੱਕ ਸਵਿਫਟ ਦੋ ਗੱਡੀਆਂ ਬਰਾਮਦ ਕੀਤੀ ਗਈ ਹੈਗੀ ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀਗਾ ਵਰਤੇ ਗਏ ਸੀਗੇ ਗੋਲੀ ਮਾਰਨ ਉਹ ਵੀ ਜੋ ਹੈਗਾ ਬਰਾਮਦ ਹੋਈ ਹੋਈ ਹੈ ਜੀ ਥੈਂਕ ਯੂ ਅ ਇਹਦੇ ਵਿੱਚ ਇਹ ਜੋ ਤਿੰਨ ਜਿੰਕੇ ਅਰੈਸਟ ਹੋਈ ਹੈ ਤਿੰਨ ਅਕਿਊਜੋ ਅਰੈਸ ਹੋਏ ਹੈ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨੇ ਇਹਨਾਂ ਨੂੰ ਇਹੀ ਦੱਸਿਆ ਗਿਆ ਸੀਗਾ ਕਿ ਮੇਰਾ ਨਿੱਜੀ ਰੰਜਿਸ਼ ਹੈਗੀ ਜੋ ਇਹ ਕੰਪਨੀ ਹੈਗੇ ਆ ਇਹਦੇ ਇਹਨਾਂ ਦੇ ਨਾਲ ਮੇਰੀ ਨਿੱਜੀ ਨਿੱਜੀ ਰੰਜਿਸ਼ ਹੈ ਤੋ ਤੁਸੀਂ ਜਾ ਕੇ ਉਥੇ ਏਦਾਂ ਗੋਲੀ ਚਲਾਨੀ ਹੈਗੀ ਹੈ ਹੁਣ ਹੁਣ ਤੱਕ ਤਾਂ ਆਗਲ ਸਾਮਨੀ ਆਈ ਹੈ ਲੇਕਿਨ ਅਭੀ ہماری ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗਾ ਉਹਦੇ ਵਿੱਚ ਇੰਨੇ ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ ਇਹਨਾਂ ਜੋ ਓਨਰ ਹੈਗੇ ਉਹਨਾਂ ਵੱਲੋਂ ਪੈਸੇ ਦੀ ਡਿਮਾਂਡ ਕੀਤੀ ਸੀਗੀ ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਜੋ ਇਨਵੈਸਟੀਗੇਸ਼ਨ ਦੀ ਫਰਦਰ ਇਨਵੈਸਟੀਗੇਸ਼ਨ ਦੀ ਹੈ ਨਹੀਂ ਜੀ ਇਹ ਗੇਅਰ ਲਾਇਸੈਂਸੀ ਹੈਗੀ ਨਜਾਇਜ਼ ਅਸਲ ਵਿੱਚ ਹਾਂਜੀ ਕਿੰਨੇ ਕਿੰਨੇ ਇਤਿਆਹਾ ਦਾ ਹਲੇ ਤੱਕ ਇੱਕ ਜੋ ਹਤਿਆਰੇ ਉਬਰਾਹਮ ਕਿੰਨੇ ਸੀ ਇਹਨਾਂ ਦੇ ਕੋਈ ਕੋਈ ਸੀ ਹੁਣ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਕੁਝ ਵਿੱਚ ਤੇ ਵੀ ਜੋ ਆਈ ਹੋਈ ਹੈ ਉਹ ਇੱਕ ਅਸਲਾ ਇਹਨਾਂ ਕੋਲ ਸੀ ਇਹ ਤੋ ਪਹਿਲੇ ਵਾਲੀ ਜੋ ਹਲੇ ਕੋਈ ਪਛਾਣ ਨਹੀਂ ਇਹਦੇ ਤੇ ਆਈ ਹੋਈ ਹੈ ਹਲੇ ਤੱਕ ਔਰ ਨਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਜੋਗਾ ਇਹਨਾਂ ਦਾ ਸਾਹਮਣੇ ਨਹੀਂ ਆਈ ਹੈ ਹੁਣ ਰਾਈਟ ਥੈਂਕ ਯੂ